ਦੇਖੋ, ਨਗਰ ਨਿਗਮ ਕਰਮਚਾਰੀ ਯੂਨੀਅਨ ਲਗਾਤਾਰ ਸੰਘਰਸ਼ ਕਰ ਰਹੀ ਹੈ ਔਰ ਇੱਥੇ ਦੇ ਮੰਤਰੀ ਸੰਜੀਵ ਅਰੋੜਾ ਜੀ ਦੇ ਘਰੇ, ਮੈਡਮ ਮੇਅਰ ਦੇ ਘਰੇ ਧਰਨਾ ਲਾ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ। 26 ਦਸੰਬਰ ਨੂੰ ਜਿਹੜੀ ਹਾਊਸ ਦੀ ਮੀਟਿੰਗ ਸੀ, ਉਹਦੇ ਬਾਹਰ ਧਰਨਾ ਲਾ ਕੇ ਉਦੋਂ ਦਿੱਤਾ, ਤਾਂ ਐਮਐਲਏ ਸਾਹਿਬਾਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਲੋਕਲ ਬਾਡੀ ਮੰਤਰੀ ਅਤੇ ਮੁੱਖ ਮੰਤਰੀ ਨਾਲ ਮੀਟਿੰਗ ਕਰਾ ਦਾਂਗੇ, ਪਰ ਉਹ ਵਾਅਦਾ ਖਿਲਾਫੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਆ। ਸਰਕਾਰਾਂ ਦੀ ਨੀਅਤ ਜਿਹੜੀ ਉਹ ਠੀਕ ਨਹੀਂ ਆ। ਜੇ ਨੀਅਤ ਸਾਫ਼ ਹੁੰਦੀ ਤਾਂ ਯੂਨੀਅਨ ਨੂੰ ਬੁਲਾਉਂਦੀ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਨਜ਼ਰ ਆ ਰਿਹਾ ਵਾ ਕਿ ਜਿਹੜੇ ਸਫਾਈ ਸੇਵਕ ਹੈ, ਮਾਲੀ ਬੇਲਦਾਰ ਹੈ, ਡਰਾਈਵਰ ਹੈ, ਸੀਵਰਮੈਨ ਹੈ, ਕੂੜਾ ਚੁੱਕਣ ਵਾਲੇ ਲੋਕ ਹੈ, ਜਿਹੜੇ ਡੋਰ ਟੂ ਡੋਰ ਕੂੜੇ ਦਾ ਲਿਫਟਿੰਗ ਕਰਦੇ ਆ, ਉਹ ਵੀ ਇਹਨਾਂ ਦੇ ਬੱਚੇ ਨਹੀਂ ਆ। ਜੇ ਬੱਚੇ ਆ, ਜੇ ਇਹਨਾਂ ਨੂੰ ਤਨਖਾਹ ਜ਼ਿਆਦਾ ਮਿਲ ਗਈ ਜਾਂ ਰੋਜ਼ਗਾਰ ਪੱਕਾ ਹੋ ਗਿਆ, ਤਾਂ ਬੱਚੇ ਪੜ੍ਹ ਲਿਖ ਜਾਣਗੇ, ਤਾਂ ਇਹ ਤਰੱਕੀ ਕਰ ਲੈਣਗੇ। ਔਰ ਇੱਕ ਮੁਖੌਟਾ ਜਿਹੜਾ ਵਾ ਸਰਕਾਰ ਨੇ ਪਾਇਆ ਹੋਇਆ ਵਾ, ਜਿਹੜਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਪਿੱਛੇ ਲਾਈ ਹੋਈ ਹੈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਲਾਈ ਆ, ਪਰ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲ ਨਹੀਂ ਰਹੇ। ਤਾਂ ਇਸ ਕਰਕੇ ਜਿਹੜੀ ਬੋਲੀ ਅਤੇ ਗੂੰਗੀ ਅਤੇ ਸੁੱਤੀ ਪਈ ਸਰਕਾਰ ਆ, ਉਹਨੂੰ ਜਗਾਉਣ ਵਾਸਤੇ ਰੈਗੂਲਰ ਅਸੀਂ ਧਰਨਾ ਲਾ ਰਹੇ ਹਾਂ। ਅੱਜ ਵੀ ਏ ਜ਼ੋਨ ਮਾਤਾ ਰਾਣੀ ਚੌਕ, ਜੋ ਨਗਰ ਨਿਗਮ Ludhiana ਦਾ ਜ਼ੋਨ ਹੈ, ਇੱਥੇ ਧਰਨਾ ਲਾਇਆ ਹੋਇਆ, ਗੇਟ ਰੈਲੀ ਕਰੀ ਹੈ 2 ਘੰਟੇ ਦੀ। ਔਰ ਜਿਹੜਾ ਮੰਗ ਪੱਤਰ ਹੈ, ਉਹ ਸ੍ਰੀ ਸੰਜੀਵ ਅਰੋੜਾ ਜੀ, ਜੋ ਕੈਬਨਿਟ ਮੰਤਰੀ ਆ, ਜੋ ਕਿ ਲੋਕਲ ਬਾਡੀ ਮੰਤਰੀ ਬਣ ਗਏ ਆ ਔਰ ਸਾਡੇ Ludhiana ਦੇ ਆ, ਉਹਨਾਂ ਦੇ ਨਾਂ ਤੇ ਅੱਜ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਹਾਂ। ਸਾਥ ਨਾਲ ਜੇ ਇਹ ਫਿਰ ਵੀ ਮੰਗ ਪੂਰੀ ਨਹੀਂ ਦਿੰਦੀ, ਤਾਂ ਜਿਹੜਾ ਪੁਤਲਾ ਫੂਕੋ ਪ੍ਰਦਰਸ਼ਨ ਜਿਹੜਾ ਵਾ, ਉਹ ਬਹੁਤ ਵੱਡੇ ਪੱਧਰ ਤੇ ਉਹ ਕੀਤਾ ਜਾਏਗਾ ਔਰ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ, Ludhiana ਪ੍ਰਸ਼ਾਸਨ ਦੀ ਹੋਏਗੀ। ਤਾਂ ਅੱਜ ਸੰਜੀਵ ਅਰੋੜਾ ਜੀ, ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਸ਼ਹਿਰ ਦੇ ਵਿੱਚ ਹੀ ਆ ਔਰ ਕੱਲ੍ਹ ਉਹਨਾਂ ਦੇ ਪੀਏ ਨਾਲ ਗੱਲ ਵੀ ਹੋਈ ਸੀ, ਉਹ ਕਹਿੰਦੇ ਸੀ ਅਸੀਂ ਮੰਗ ਪੱਤਰ ਲੈਣ ਵਾਸਤੇ ਆਵਾਂਗੇ। ਜੇ ਸੰਜੀਵ ਅਰੋੜਾ ਜੀ ਇੱਥੇ ਮੰਗ ਪੱਤਰ ਲੈਣ ਨਹੀਂ ਆਉਂਦੇ, ਤਾਂ ਫਿਰ ਮਜਬੂਰਨ ਜਿੱਥੇ ਉਹ ਬੈਠੇ ਆ, ਲੰਚ ਕਰ ਰਹੇ ਆ, ਸ਼ਾਇਦ ਸਾਨੂੰ ਸਾਰਿਆਂ ਨੂੰ ਉੱਥੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇਣਾ ਪੈਣਾ ਵਾ, ਕਿਉਂਕਿ ਇਹ ਜਿਹੜੇ ਲੋਕ ਆ ਸਾਡੇ, ਇਹ ਮੁਲਾਜ਼ਮ ਸਾਥੀ ਆ, ਅਸੀਂ ਚਾਹੁੰਦੇ ਆ ਇਹਨਾਂ ਦੀਆਂ ਮੰਗਾਂ ਵਾ ਇਹ ਪੂਰੀਆਂ ਹੋਣ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਏ ਜ਼ੋਨ ਉੱਤੇ ਅੱਜ ਧਰਨਾ ਲਾਇਆ ਗਿਆ। ਇਹ ਜਿਹੜਾ ਧਰਨਾ ਲਾਇਆ ਵਾ, ਜਿਹੜੀ ਓਵਰ ਏਜ ਜਿਹੜੇ ਮੁਲਾਜ਼ਮ ਆ, ਬੇਲਦਾਰ, ਆਪਣਾ ਬੇਲਦਾਰ, ਡਰਾਈਵਰ, ਮਾਲੀ, ਜਿਹੜਾ ਅਸੀਂ ਇੱਕ ਸੰਘਰਸ਼ ਕਰ ਰਹੇ ਹਾਂ ਕਈ ਸਾਲਾਂ ਤੋਂ ਤੇ ਕਈ ਦਿਨਾਂ ਤੋਂ, ਅਸੀਂ ਚੌਥਾ ਅੱਜ ਧਰਨਾ ਵਾ, ਪਰ ਜਿਹੜੀ ਗੂੰਗੀ ਬਹਿਰੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਦਲਿਤ ਵਿਰੋਧੀ ਸਰਕਾਰ ਆ, ਇਹਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਕਿ ਆ ਮਤਲਬ ਆ ਚੌਥਾ ਧਰਨਾ ਕਿ ਮਤਲਬ ਮੁਲਾਜ਼ਮ ਪੱਕੇ ਕੀਤੇ, ਪਰ ਸਾਡਾ ਜਿਹੜਾ ਧਰਨਾ ਵਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੇ ਸਮਾਜ ਦੇ ਲੋਕਾਂ ਨਾਲ ਜਿਹੜੇ ਇਹਨਾਂ ਨੇ ਵਾਅਦਾ ਕਰਕੇ ਸਰਕਾਰ ਬਣਾਈ ਸੀ ਕਿ ਤੁਹਾਡੇ ਲੋਕ ਪੱਕੇ ਕਰਾਂਗੇ, ਸਫਾਈ ਕਰਮਚਾਰੀ, ਓਵਰ ਏਜ ਵਾਲੇ ਤੇ ਫੋਰ ਕਲਾਸ ਜਿਹੜੇ ਵੀ ਆ, ਇਹਨਾਂ ਨੇ ਜਿਹੜਾ ਵਾਅਦਾ ਕਰਕੇ ਸਰਕਾਰ ਆਈ ਸੀ, ਇਹ ਜਦੋਂ ਤੱਕ ਪੱਕੇ ਨਹੀਂ ਹੋਊਗੇ, ਇੱਦਾਂ ਹੀ ਸਾਡਾ ਸੰਘਰਸ਼ ਜਾਰੀ ਰਹੂਗਾ। ਨਿਊ ਯੰਗ ਵਾਲਮੀਕੀ ਫੈਡਰੇਸ਼ਨ ਆਪਣੇ ਸਮਾਜ ਲਈ, ਆਪਣੇ ਲੋਕਾਂ ਲਈ ਇੱਦਾਂ ਹੀ ਪਹਿਲੇ ਵੀ ਸੰਘਰਸ਼ ਕਰਦੀ ਰਹੀ, ਅੱਗੇ ਵੀ ਕਰਦੀ ਰਹੂਗੀ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।